ਰੋਜ਼ੀ ਰੋਟੀ ਕਮਾਉਣ ਵਿਦੇਸ਼ ਗਏ ਨੌਜਵਾਨ ਦੀ 6 ਮਹੀਨਿਆਂ ਬਾਅਦ ਘਰ ਪੁੱਜੀ ਲਾਸ਼। ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਗੁਣੋਵਾਲ ਵਿੱਚ ਇੱਕ ਨੌਜਵਾਨ ਮਨਜਿੰਦਰ ਸਿੰਘ ਨੂੰ ਗ੍ਰੀਸ ਗਿਆਂ 16 ਸਾਲ ਹੋ ਗਏ ਸਨ, ਜਿਸ ਦੀ ਲਾਸ਼ 6 ਮਹੀਨਿਆਂ ਬਾਅਦ ਉਸ ਦੇ ਪਿੰਡ ਪਹੁੰਚੀ ਹੈ। ਇਸ ਮੌਕੇ ਮ੍ਰਿਤਕ ਮਨਜਿੰਦਰ ਸਿੰਘ ਦੇ ਪਿਤਾ ਅਤੇ ਭਰਾ ਨੇ ਦੱਸਿਆ ਕਿ ਮਨਜਿੰਦਰ ਸਿੰਘ 16 ਸਾਲ ਪਹਿਲਾਂ 2 ਨੰਬਰ ਵਿੱਚ ਵਿਦੇਸ਼ ਗਿਆ ਸੀ ਅਤੇ ਉੱਥੇ ਖੇਤੀਬਾੜੀ ਦਾ ਕੰਮ ਕਰਦਾ ਸੀ, ਪਰ 5 ਮਹੀਨਿਆਂ ਤੋਂ ਗੱਲਬਾਤ ਨਾ ਹੋਣ ਕਾਰਨ ਉਹ ਪਰੇਸ਼ਾਨ ਰਹਿੰਦੇ ਸਨ। ਪਰ ਇਸ ਤੋਂ ਬਾਅਦ ਕਈ ਵਾਰ ਕੋਸ਼ਿਸ਼ਾਂ ਕਰਨ ਮਗਰੋਂ ਉਸ ਦੇ ਦੋਸਤਾਂ ਤੋਂ ਪਤਾ ਲੱਗਿਆ ਕਿ 6 ਮਹੀਨੇ ਪਹਿਲਾਂ ਬਿਮਾਰੀ ਕਾਰਨ ਉਸ ਦੀ ਮੌਤ ਹੋ ਗਈ ਅਤੇ ਉਸ ਦੀ ਲਾਸ਼ ਗਰੀਸ ਦੇ ਮ੍ਰਿਤਕ ਦੇ ਸੰਭਾਲ ਵਿੱਚ ਪਈ ਹੋਈ ਸੀ। ਹੁਣ ਉਸ ਦੇ ਦੋਸਤਾਂ ਨੇ ਪੈਸੇ ਇਕੱਠੇ ਕਰਕੇ ਉਸ ਦੀ ਲਾਸ਼ ਨੂੰ ਭਾਰਤ ਭੇਜਿਆ ਹੈ। Ajit WebTV ਲਈ ਅਜਨਾਲਾ ਤੋਂ ਗੁਰਪ੍ਰੀਤ ਸਿੰਘ ਢਿੱਲੋਂ ਦੀ ਰਿਪੋਰਟ।
ਭਾਜੀ ਬਾਹਰ ਗਿਆ ਸੀ ਵੀਰ ਹੀ ਸਾਡਾ ਛੋਟਾ, ਸਾਡੇ ਤੋਂ ਛੋਟਾ ਸੀ 2-3 ਸਾਲ, ਅਤੇ ਇਹਨੂੰ ਘੱਟ ਤੋਂ ਘੱਟ 17-18 ਸਾਲ ਹੋ ਗਏ ਬਾਹਰ ਗਏ ਨੂੰ, ਅਤੇ ਉੱਥੇ ਜਾ ਕੇ ਇਹਦੀ ਮਤਲਬ 2 ਨੰਬਰ 'ਚ ਹੈਗਾ ਸੀ ਅਤੇ ਇਹਦੀ ਉੱਥੇ ਮਤਲਬ ਡੈਥ ਹੋ ਗਈ ਆ, ਅਤੇ 4-5 ਮਹੀਨੇ ਤੋਂ ਲਾਪਤਾ ਸੀ, ਪਤਾ ਕੁਛ ਨਹੀਂ।
ਹੂੰ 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 ਹੂੰ।
ਅਤੇ ਫਿਰ ਪੜਤਾਲ ਕਰਨ 'ਤੇ ਉੱਧਰੋਂ ਫੋਨ ਆਇਆ ਬਾਹਰੋਂ ਕਿ ਆਹ ਗੱਲਬਾਤ ਹੋਈ ਆ। ਅਤੇ ਅਸੀਂ ਜੀ ਮੈਸੇਜ ਇਹ ਦੇਣਾ ਚਾਹੁੰਦੇ ਹਾਂ ਕਿ ਜਿਹਨੇ ਵੀ ਜਾਣਾ ਵਾ ਇੱਕ ਨੰਬਰ 'ਚ ਜਾਵੇ, 2 ਨੰਬਰ 'ਚ ਕੋਈ ਨਾ ਜਾਵੇ, ਕਿਉਂਕਿ ਪਿੱਛੋਂ ਘਰਦਿਆਂ ਨੂੰ ਅਤੇ ਸਾਰਿਆਂ ਨੂੰ, ਪਿੰਡ ਵਾਲਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ ਅਤੇ ਬਹੁਤ ਦੁੱਖ ਭਰੀ ਘਟਨਾ ਹੋਈ ਆ। ਇਹੋ ਜਿਹਾ ਪਰਮਾਤਮਾ ਕਿਸੇ ਨਾਲ ਨਾ ਕਰੇ।
ਜੀ ਗ੍ਰੀਸ ਗਿਆ ਜੀ, 18 ਸਾਲ ਹੋ ਗਏ ਜੀ।
ਅੱਛਾ ਜੀ।
18 ਸਾਲੀ ਮੌਤ ਆਈ ਇਹਦੀ।
ਕੀ ਗੱਲ ਹੋਈ ਸੀ?
ਉੱਥੇ ਪਤਾ ਨਹੀਂ ਕੀ ਗੱਲ ਵੀ ਹੋਈ ਜੀ।
ਅੱਛਾ ਅੱਛਾ।
ਕੀ ਕੰਮ ਕਰਦਾ ਸੀ ਜੀ ਉੱਥੇ?
ਇੱਥੇ ਵਾਹੀ ਦਾ ਜੀ।
ਉੱਥੇ ਕੀ ਕਰਦਾ ਸੀ?
ਉੱਥੇ ਵਾਹੀ ਦਾ ਚੱਲਦਾ ਜੀ।
ਤੇ ਕਿੰਨਾ ਚਿਰ ਹੋ ਗਿਆ ਉੱਥੇ ਗਿਆ ਨੂੰ ਜੀ?
18 ਸਾਲ ਜੀ।
18 ਸਾਲ ਬਾਅਦ।
ਹਾਂਜੀ,
ਤੇ ਮੌਤ ਹੋਈ ਨੂੰ ਕਿੰਨੇ ਦਿਨ ਹੋ ਗਏ ਜੀ?
5 ਮਹੀਨੇ ਜੀ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਜੀ?
ਤੁਹਾਨੂੰ ਪਤਾ?
ਸਾਨੂੰ 25 ਦਿਨ ਹੋ ਗਏ ਜੀ।
ਤੇ ਤੁਸੀਂ ਕੀ ਲੱਗਦੇ ਜੀ ਮੁੰਡੇ ਦੇ?
ਡੈਡੀ।
ਇੱਕ ਨੰਬਰ 'ਚ ਗਿਆ ਸੀ, ਦੋ ਨੰਬਰ 'ਚ?
ਦੋ ਜੀ।
ਤੇ ਜਿਹੜੇ ਏਜੰਟ ਨੇ ਭੇਜਿਆ, ਉਹਨੇ ਤੁਹਾਨੂੰ ਦੱਸ ਕੇ ਭੇਜਿਆ 2 ਨੰਬਰ ਦੇ ਵਿੱਚ?
ਹਾਂਜੀ, ਉਦੋਂ ਆਹ ਮੁੰਡੇ ਜਾਂਦੇ ਆ ਜੀ, ਕਈ ਆਖੀ ਹੋ ਕਿਸੇ ਨੂੰ
ਤੁਸੀਂ ਹੁਣ ਆਉਣ ਵਾਲੀ ਜਨਤਾ ਨੂੰ ਕੀ ਮਤਲਬ ਆਪਣਾ ਸੁਨੇਹਾ?
ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨਾ ਦੇਣਾ ਵੀ ਕੋਈ ਮੁੰਡਾ ਬਾਹਰ ਨਾ ਘੱਲਿਓ, ਇੱਥੇ ਕੰਮ ਕਰੋ।
ਮੈਂ ਇਹਦਾ ਤਾਇਆ ਲੱਗਦਾ ਜੀ ਬਸ।
ਹਾਂ, ਕੀ ਗੱਲ ਹੋਈ ਇਹਨਾਂ ਨਾਲ?
ਇਹ ਬਸ ਇਸ ਤਰ੍ਹਾਂ ਬਾਹਰ ਗਏ ਸੀ ਅਤੇ ਇਹ ਮੁੜ ਕੇ ਹੁਣ 4-5 ਮਹੀਨਿਆਂ ਤੋਂ ਕੋਈ ਸਮਝ ਨਹੀਂ ਆਈ, ਨਾ ਤਾਂ ਕੋਈ ਇਹਨਾਂ ਦਾ ਫੋਨ ਆਇਆ ਨਾ ਕੋਈ।
ਅੱਛਾ ਜੀ। ਜੀ।
ਅਤੇ ਸਾਨੂੰ ਵੀ ਮਤਲਬ ਪਿੰਡ ਵਾਲਿਆਂ ਨੂੰ ਵੀ ਫਿਕਰ ਸੀ ਸਾਡਾ ਵੀ ਇਹ ਕੀ ਗੱਲ ਹੋ ਗਈ।
ਹੂੰ।
ਅਤੇ ਇਹ ਮਤਲਬ ਹੁਣ ਇਨਕੁਆਇਰੀ ਹੋਈ ਅਤੇ ਉਹ ਜਦੋਂ ਲਾਸ਼ ਲੂਸ਼ ਲੱਭੀ, ਉਹਨਾਂ ਇਨਕੁਆਇਰੀ ਕਰਕੇ ਫਿਰ ਸਾਨੂੰ ਫੋਨ ਕੀਤਾ ਵੀ ਮਤਲਬ ਇਹ ਹੈਗਾ।
ਅੱਛਾ ਜੀ। ਕਿੰਨੇ ਚਿਰ ਬਾਅਦ ਆਈ ਲਾਸ਼?
ਹਾਂਜੀ,
ਕਿੰਨਾ ਚਿਰ ਹੋ ਗਿਆ ਲਾਸ਼ ਪਈ ਨੂੰ ਉੱਥੇ?
ਇਹ ਹੁਣ ਇਹ ਤਾਂ ਸਹੀ ਟਾਈਮ ਦਾ ਤਾਂ ਨਹੀਂ, ਉਹ ਫਿਰ ਵੀ 2-3 ਮਹੀਨਿਆਂ ਤੋਂ ਉੱਤੇ 'ਚ ਹੋ ਗਿਆ ਵੈਸੇ।
ਅੱਛਾ ਜੀ।
ਹਾਂ,
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਹਨਾਂ ਦੀ ਡੈਥ ਹੋ ਗਈ ਹੈ?
ਇਹ ਫੋਨ ਜੋ ਕਰਦੇ ਰਹੇ ਵਾਰ ਵਾਰ ਅਤੇ ਫੋਨ ਤੋਂ ਮੁੜ ਕੇ ਫੋਨ ਮਿਲਦਾ ਨਹੀਂ ਸੀਗਾ।
ਅੱਛਾ ਜੀ। ਅੱਛਾ ਜੀ।
ਇਸ ਕਰਕੇ ਫਿਰ ਦੂਜੇ ਮੁੰਡੇ ਜਿਹੜੇ ਸੀਗੇ ਉਹਨਾਂ ਤੋਂ ਹੌਲੀ ਹੌਲੀ ਪਤਾ ਪਤਾ ਲੱਗਦਾ ਲੱਗਦਾ ਇਹ ਫਿਰ ਮੁੜ ਕੇ ਬਾਅਦ 'ਚ ਪਤਾ ਲੱਗਾ ਵੈਸੇ ਸਾਰਾ।
ਤੁਸੀਂ ਬਾਹਰ ਜਾਣ ਵਾਲੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਸਾਡਾ ਇਹੋ ਹੀ ਆ ਵੀ ਜਿੰਨੇ ਵੀ ਕਿਸੇ ਨੇ ਜਾਣਾ, ਮਤਲਬ ਇੱਕ ਨੰਬਰ 'ਚ ਜਾਓ, ਗਾਂਹ ਮੁੜ ਕੇ ਜਿੰਨਾ ਚਿਰ ਨੂੰ ਉੱਥੇ ਬਾਹਰ ਲਾਉਣਾ ਉਹਨਾਂ ਲਾਓ, ਮੁੜ ਕੇ ਫਿਰ ਮਾਪਿਆਂ ਨੂੰ ਮਿਲੋ ਆਣ ਕੇ, ਫਿਰ ਚੱਲ ਜਾਓ, ਮਤਲਬ ਆਪਣੇ ਹਿਸਾਬ ਨਾਲ ਸਹੀ ਤਰੀਕੇ ਨਾਲ ਜਾਓ। ਇਹ ਕਿ ਕਿਉਂਕਿ ਸਾਰੀ ਉਮਰ ਦਾ ਇਹ ਕੰਮ ਹੁੰਦਾ ਰੋਟੀ ਰੋਜ਼ ਰੋਜ਼ ਦਾ।
ਠੀਕ।
ਅਤੇ ਜਿਹੜਾ ਗਲਤ ਜਾਂਦੇ ਆ, ਉਹ ਫਿਰ ਮੁੜ ਕੇ ਸਾਰਾ ਗਲਤ ਹੋ ਜਾਂਦਾ ਕੰਮ।